ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਹਾਂ ਸਤੌਜ ਵਾਲੇ ਮਹਾਰਾਜ ਦੀ। ਤੁਸੀਂ ਵੀ ਇਹ ਰੱਖ ਲਾ ਸਤੌਜ ਵਾਲੇ ਦੀਆਂ ਖਬਰਾਂ ਸੁਣਨਾ ਚਾਹੁੰਦੇ ਹੋ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਰੱਖ ਲਾ। ਤੇ ਹੁਣ ਰੱਖ ਲਾ ਜਿਹੜਾ ਉਹ ਚੰਡੀਗੜ੍ਹ ਤੇ ਬੋਲਿਆ, ਕੀ ਬੋਲਿਆ ਤੁਹਾਨੂੰ ਵੀ ਪਤਾ, ਮੈਂ ਵੀਡੀਓ ਵੀ ਦਿਖਾਊਂਗਾ, ਦੋ ਵੀਡੀਓ ਦਿਖਾਊਂਗਾ, ਤੁਹਾਨੂੰ ਪਤਾ ਲੱਗ ਜੂਗਾ। ਉਹ ਰੱਖ ਲਾ ਮਹਾਰਾਜਾ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਪ੍ਰੋਗਰਾਮ ਸੀ ਤੇ ਉਹਨਾਂ ਦੇ ਵਿਸ਼ੇ ਤੇ ਬੋਲਣਾ ਸੀ ਉਹਨਾਂ ਨੇ, ਤੇ ਬੋਲੀ ਕੀ ਗਏ, ਕਰੀ ਕੀ ਗਏ ਚੰਡੀਗੜ੍ਹ ਬਾਰੇ। ਜੇ ਤੁਹਾਨੂੰ ਇੰਨਾ ਹੀ ਚੰਡੀਗੜ੍ਹ ਦਾ ਹੇਜ ਆਉਂਦਾ ਹੈ ਤੇ ਰੱਖ ਲਾ ਸੈਂਟਰ ਸਰਕਾਰ ਦੇ ਹੱਥ ਦੇ ਵਿੱਚ ਸੱਠ ਪਰਸੈਂਟ ਅੱਜ ਦੇ ਟਾਈਮ, ਚਾਲੀ ਪਰਸੈਂਟ ਪੰਜਾਬ ਦੇ ਹੱਕ ਦੇ ਪੰਜਾਬ ਦੇ ਹੱਥ ਦੇ ਵਿੱਚ ਆ ਵੀ ਸੱਠ ਪਰਸੈਂਟ ਉਹ ਮਤਲਬ ਕਿ ਉਹਨਾਂ ਦਾ ਉਹ ਉਹਨਾਂ ਦੇ ਮੁਲਾਜ਼ਮ ਲੱਗਣਗੇ, ਕਿਤੋਂ ਹੀ ਰੱਖ ਸਕਦੇ ਆ ਉਹ, ਠੀਕ ਆ ਨਾ? ਬਿਹਾਰ, ਯੂਪੀ ਚੋਂ ਵੀ ਰੱਖ ਸਕਦੇ ਆ, ਤੇ ਆਪਾਂ ਚਾਲੀ ਪਰਸੈਂਟ ਦੇ ਵਿੱਚ ਹੋ ਸਕਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਉਹ ਰੱਖ ਲਾ ਅੱਜ ਉਹਨਾਂ ਦੀ ਮੈਜੋਰਟੀ ਦੇ ਵਿੱਚ ਸਰਕਾਰ ਹੈ ਨਹੀਂ, ਪਰ ਮੈਜੋਰਟੀ ਦੇ ਵਿੱਚ ਹੀ ਬਣ ਜੂਗੀ, ਕਿਉਂਕਿ ਸਪੀਕਰ ਉਹਨਾਂ ਦਾ ਬਣ ਗਿਆ, ਹੁਣ ਸਾਰਾ ਕੁਛ ਉਹਨਾਂ ਦੇ ਹੱਥ 'ਚ ਹੈ। ਤੇ ਹੁਣ ਇਹਨੂੰ ਇੱਕ ਪਿਛਲੇ ਰੱਖ ਲਾ ਤੇਈ ਦੇ ਵਿੱਚ ਵੀ ਲਿਆਂਦਾ ਸੀ ਉਹਨਾਂ ਨੇ ਬਿੱਲ ਉਹ, ਪਰ ਮਤਲਬ ਕਿ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਤੇ ਰਾਜ ਸਭਾ 'ਚ ਨਹੀਂ ਲੈ ਕੇ ਗਏ। ਉਹ ਬਿੱਲ ਸੀ ਡਿਊਟੀ ਕਰਨਾ ਇਹਨੂੰ ਚੰਡੀਗੜ੍ਹ ਨੂੰ, ਵੀਹ ਪਰਸੈਂਟ ਪੰਜਾਬ ਕੋਲੇ ਤੇ ਅੱਸੀ ਪਰਸੈਂਟ ਸੈਂਟਰ ਕੋਲੇ। ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਬਣ ਜੂਗਾ ਉੱਥੇ। ਪੰਜਾਬ ਦੇ ਬਸ ਵੀਹ ਕੁ ਬੰਦੇ ਰੱਖੇ ਜਾਇਆ ਕਰਨਗੇ, ਠੀਕ ਹੈ ਨਾ? ਤੇ ਅੱਸੀ ਪਰਸੈਂਟ ਅੱਸੀ ਬੰਦੇ ਰੱਖੇ ਜਾਇਆ ਕਰਨਗੇ ਸੈਂਟਰ ਦੇ। ਮਤਲਬ ਕਿ ਦੋ ਹਜ਼ਾਰ ਬੰਦੇ ਦੀ ਉੱਥੇ ਪੋ- ਦੋ ਹਜ਼ਾਰ ਬੰਦਾ ਰੱਖਣਾ ਹੈ ਤੇ ਦਸ ਹਜ਼ਾਰ ਬੰਦੇ ਨੇ ਉਹ ਭਰਿਆ, ਤੇ ਦੋ ਹਜ਼ਾਰ ਦੇ ਵਿੱਚੋਂ ਦੋ ਸੌ ਬੰਦਾ ਰੱਖਿਆ ਜਾਊਗਾ ਪੰਜਾਬ ਦਾ, ਠੀਕ ਹੈ ਨਾ? ਅਠਾਰਾਂ ਸੌ ਬੰਦਾ ਉਹ ਆਪਦਾ ਰੱਖਣਗੇ। ਆਹ ਹਾਲਤ ਬਣੂਗੀ ਚੰਡੀਗੜ੍ਹ ਦੀ। ਇਹ ਕੀ ਕੁਛ ਕਰਦਾ ਫਿਰਦਾ, ਵੀਡੀਓ ਦੇਖੋ ਇਹਦੀ।
ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਕਿ ਚੰਡੀਗੜ੍ਹ ਲਿਖਿਆ ਨਹੀਂ ਜਾਣਾ।
ਆਹ ਹਰਕਤਾਂ ਇਹਦੀਆਂ।
ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ?
ਧੰਨਵਾਦ। ਮੈਨੂੰ ਹੁਣ ਦੱਸੋ ਵੀ ਇਹ ਕੀ ਕਰਦਾ ਫਿਰਦਾ। ਇਹਨੇ ਰੱਖ ਲਾ ਮਹਾਰਾਜਾ ਰਣਜੀਤ ਸਿੰਘ ਦੇ ਰੱਖ ਲਾ ਵਿਸ਼ੇ ਤੇ ਬੋਲਣਾ ਸੀ ਤੇ ਬੋਲੀ ਗਿਆ ਚੰਡੀਗੜ੍ਹ ਤੇ। ਚੰਡੀਗੜ੍ਹ ਵੀ ਨਹੀਂ ਪਾਉਣਾ ਆਇਆ, ਗੱਗੇ ਨੂੰ ਵਿਹਾਰੀ ਪੈਂਦੀ ਹੈ ਚੰਡੀਗੜ੍ਹ, ਠੀਕ ਹੈ ਨਾ? ਤੇ ਇਹ ਸਿਹਾਰੀ ਪਾਈ ਜਾਂਦਾ ਬੰਦਾ, ਠੀਕ ਹੈ ਨਾ? ਇੰਨੀ ਕੁ ਇਹਨੂੰ ਨੌਲੇਜ ਹੈ। ਇਹ ਆਪਦੇ ਜਾਣੇ ਸੁਖਪਾਲ ਸਿੰਘ ਖਹਿਰੇ ਨੂੰ ਟਾਰਗੇਟ ਕਰ ਰਿਹਾ ਸੀ ਵੀ ਤੂੰ ਅੰਗਰੇਜ਼ੀ ਬੋਲਦਾ, ਤੈਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਤੇ ਮੈਂ ਵੇਖ ਕਿਵੇਂ ਲਿਖੀ ਜਾਣਾ। ਐਸ ਲੋਟ ਪੰਜਾਬੀ ਦੇ ਵਿੱਚ ਚੰਡੀਗੜ੍ਹ ਲਿਖਿਆ ਜਾਂਦਾ ਹੈ। ਚੰਡੀਗੜ੍ਹ ਲਿਖ ਸਕਦਾ ਬਸ। ਡੈਮਾਂ ਦਾ ਸਭ ਆਪਣੇ ਤੋਂ ਖੋਹਿਆ ਗਿਆ, ਜਿੰਨੇ ਵੀ ਡੈਮਾਂ ਦਾ ਮਤਲਬ ਕਿ ਪੰਜਾਬ ਕੋਲੇ ਸੀ ਡੈਮਾਂ ਦਾ ਸਾਰਾ, ਤੇ ਹੁਣ ਉਹ ਹਿਮਾਚਲ ਪ੍ਰਦੇਸ਼ ਨੂੰ ਦੇਤਾ, ਠੀਕ ਹੈ?
ਜਿਹੜੇ ਆਪਣੇ ਵਿਰੋਧੀ ਆ, ਉਹ ਆਪਣੇ ਬੰਦੇ ਜਾਂਦੇ ਆ ਸਿੱਖ, ਉਹਨਾਂ ਦੇ ਸਿਰ ਪਾੜ ਦਿੰਦੇ ਆ, ਉਹਨਾਂ ਦੇ ਹੱਥ ਦੇ ਵਿੱਚ ਚਲਾ ਗਿਆ, ਠੀਕ ਆ ਨਾ। ਸਾਰੇ ਡੈਮਾਂ ਦਾ ਪੰਜਾਬ ਦੇ, ਕਿਉਂਕਿ ਦਰਿਆ ਜਿਹਦੇ ਵਿੱਚ ਜਿਹਦੇ ਵਿੱਚ ਦੀ ਪਾਣੀ ਟੱਪਦਾ ਹੋਵੇ ਉਹਦਾ ਹੱਕ ਹੁੰਦਾ ਪਹਿਲਾਂ। ਅਤੇ ਸਤੌਜ ਵਾਲੇ ਮਹਾਰਾਜ ਸੁੱਤੇ ਰਹਿੰਦੇ ਆ ਇਹਦੀਆਂ ਗੱਲਾਂ 'ਤੇ, ਉੱਠ ਖੜ੍ਹਦੇ ਆ ਚੰਡੀਗੜ੍ਹ ਲਿਖਣਾ ਕਿਵੇਂ ਆ, ਠੀਕ ਹੈ ਨਾ। ਹੋਰ ਗੱਲਾਂ 'ਤੇ ਮਤਲਬ ਕਿ ਬਹੁਤ ਕੁਛ ਬੋਲਦੇ ਆ। ਕਦੇ ਬੋਲੇ ਆ ਵੀ ਚੰਡੀਗੜ੍ਹ ਪੰਜਾਬ ਦੇ ਹੱਥਾਂ 'ਚੋਂ ਨਿਕਲ ਗਿਆ, ਵੀ ਆਪਾਂ ਨੂੰ ਧਰਨਾ ਦੇਣਾ ਪਊਗਾ? ਧਰਨਾ ਵੀ ਦੇ ਸਕਦੇ ਆ, ਆਪਾਂ ਨੂੰ ਗ੍ਰਿਫਤਾਰੀਆਂ ਦੇਣੀਆਂ ਪੈਣਗੀਆਂ। ਰੱਖ ਲਾ ਰੱਖ ਲਾ ਸਵਰਗੀ ਪ੍ਰਕਾਸ਼ ਸਿੰਘ ਬਾਦਲ ਨੇ ਗ੍ਰਿਫਤਾਰੀਆਂ ਨਹੀਂ ਦਿੱਤੀਆਂ ਸੀ? ਤੂੰ ਵੀ ਦੇ ਕੇ ਦੇਖ ਲਾ ਕੀ ਹੋ ਜੂਗਾ। ਧਰਨਾ ਦੇ ਕੇ ਬਹਿ ਜਾ ਤੂੰ ਲੋਕ ਸਭਾ ਦੇ ਅੱਗੇ, ਠੀਕ ਹੈ ਨਾ। ਪਰ ਤੇਰੀ ਪਹੁੰਚ ਹੈ ਨਹੀਂ ਇਸ, ਤੇਰੇ ਹੱਥ ਮਤਲਬ ਕਿ ਤੂੰ ਇੰਨਾ ਅੰਨਾ ਹੋ ਗਿਆ ਪੈਸਾ ਕਮਾਉਣ ਦੇ ਵਿੱਚ, ਅਤੇ ਤੇਰੇ ਹੱਥਾਂ ਦੇ ਵਿੱਚ ਹੱਥ ਕੜੀ ਡ ਪਾ ਛੱਡੀ ਹੈ ਸਤੌਜ ਵਾਲੇ ਮਹਾਰਾਜ, ਰੱਖ ਲੈ ਅਮਿਤ ਸ਼ਾਹ ਨੇ, ਗ੍ਰਹਿ ਗ੍ਰਹਿ ਮੰਤਰੀ ਨੇ। ਪਹਿਲੀ ਗੱਲ, ਤੂੰ ਆਮ ਆਦਮੀ ਪਾਰਟੀ ਨੂੰ ਛੱਡ ਸਕਦਾ ਛੱਡ ਸਕਦਾ ਹਜੇ ਵੀ। ਜਦੋਂ ਉਹਨਾਂ ਦੇ ਹੱਥ 'ਚ ਪਤਾ ਲੱਗ ਗਿਆ ਨਾ ਸਾਡੇ ਹੱਥ ਪੂਰੇ ਮਜ਼ਬੂਤ ਹੋ ਗਏ, ਅਸੀਂ ਇਹਨਾਂ ਦੇ ਬੰਦੇ ਵੀ ਇੱਧਰੋਂ ਵੀ ਖਰੀਦ ਸਕਦੇ, ਇੱਧਰੋਂ ਵੀ, ਅਤੇ ਅਸੀਂ ਮੈਜੋਰਟੀ 'ਚ ਆ ਸਕਦੇ ਹਾਂ ਬੀਜੇਪੀ। ਅਤੇ ਅਮਿਤ ਸ਼ਾਹ ਉਦੋਂ ਹੀ ਤੂੰ ਸੱਤਰ ਬੰਦੇ ਤੋੜ ਕੇ ਅਮਿਤ ਸ਼ਾਹ ਰੱਖ ਲਾ ਤੂੰ ਉਦੋਂ ਜਿਵੇਂ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਕੀਤਾ ਉਵੇਂ ਇੱਥੇ ਹੋਊਗਾ। ਸੱਤਰ ਬੰਦੇ ਤੋੜ ਕੇ ਤੂੰ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਊਗਾ ਅਤੇ ਸਰਕਾਰ ਇੱਥੇ ਬੀਜੇਪੀ ਦੀ ਬਣ ਜੂਗੀ। ਆਹ ਕੁਛ ਹੋਊਗਾ, ਸਤਾਈ ਤੋਂ ਪਹਿਲਾਂ ਹੋ ਸਕਦਾ, ਮੇਰੀ ਆਹ ਕਹਿੰਦਾ ਦਿਮਾਗ ਕਹਿੰਦਾ, ਠੀਕ ਹੈ ਨਾ, ਮੈਨੂੰ ਜਿੱਥੋਂ ਤੱਕ ਪਤਾ। ਅਤੇ ਇਹ ਤਾਂ ਆਹ ਗੱਲਾਂ ਕਰਦਾ ਫਿਰਦਾ, ਠੀਕ ਹੈ ਨਾ, ਹੋਰ ਕੋਈ ਗੱਲਾਂ ਨਹੀਂ ਇਹਦੇ ਕੋਲੇ। ਇੱਕ ਵੀਡੀਓ ਹੋਰ ਦੇਖੋ।
ਵੀ ਮੈਂ ਇਹਨਾਂ ਦਾ ਟੈਸਟ ਲੈਣਾ ਹੈ, ਇਹ ਚੰਡੀਗੜ੍ਹ ਦੇ ਸਪੈਲਿੰਗ ਹੀ ਦੱਸਦੇ ਨੇ। ਤੁਹਾਨੂੰ ਤਾਂ ਖੁਦ ਹੀ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ। ਚੰਡੀਗੜ੍ਹ ਦੇ ਡੱਡੇ ਤੇ ਸਿਹਾਰੀ ਕਦੋਂ ਪੈਣ ਲੱਗ ਗਈ? ਉਦੋਂ ਦਾ ਤੁਸੀਂ ਜਦੋਂ ਚੰਡੀਗੜ੍ਹ ਦੇ ਉੱਤੇ ਕੇਂਦਰ ਆਪਦਾ ਰਾਜ ਸਥਾਪਿਤ ਕਰਨ ਲੱਗ ਜਾਂਦਾ, ਅਧਿਕਾਰ ਸਥਾਪਿਤ ਕਰਨ ਲੱਗ ਜਾਂਦਾ, ਉੱਥੇ ਤਾਂ ਤੁਸੀਂ ਚੁੱਪ ਹੋ ਜਾਂਦੇ ਆ। ਲੋਕਾਂ ਨੇ ਸਪੈਲਿੰਗਾਂ ਤੋਂ ਕੀ ਲੈਣਾ? ਜਦੋਂ ਚੰਡੀਗੜ੍ਹ ਹੀ ਨਾ ਆਪਦਾ ਰਿਹਾ, ਲੋਕਾਂ ਨੇ ਚੰਡੀਗੜ੍ਹ ਦੇ ਸਪੈਲਿੰਗਾਂ ਤੋਂ ਵੀ ਕੀ ਲੈਣਾ? ਮਹਾਰਾਜਾ ਰਣਜੀਤ ਸਿੰਘ ਦੀ ਤੁਸੀਂ ਯਾਦਗਾਰ, ਮਤਲਬ ਉਹਨਾਂ ਦੀ ਯਾਦ 'ਚ ਪ੍ਰੋਗਰਾਮ ਹੈ, ਉੱਥੇ ਤੁਸੀਂ ਗਏ ਹੋ। ਗੱਲ ਕਰੋ ਮਹਾਰਾਜਾ ਰਣਜੀਤ ਸਿੰਘ ਦੀ, ਉਹਦੇ ਵਰਗਾ ਰਾਜ ਦੇਣ ਦੀ, ਉਹਦੇ ਵਰਗੀਆਂ ਫੈਸਲੇ ਲੈਣ ਦੀ, ਉਹਦੇ ਵਰਗਾ ਪ੍ਰਬੰਧ ਕਰਨ ਦੀ, ਉਹਦੀ ਗੱਲ ਕੀਤੀ? ਹਰ ਫੈਸਲਾ ਤਾਂ ਤੁਸੀਂ ਯੂ ਟਰਨ ਮਾਰ ਰਹੇ ਹੋ, ਇੱਕ ਵੀ ਫੈਸਲਾ ਤੁਹਾਡੇ ਤੋਂ ਨੇਪਰੇ ਨਹੀਂ ਚੜ ਰਿਹਾ ਤੇ ਤੁਸੀਂ ਗੱਲਾਂ ਟੈਸਟਾਂ ਲੈਣ ਦੀਆਂ ਕਰ ਰਹੇ ਹੋ।
ਹਾਂਜੀ, ਇਹ ਲੋਕ ਆਵਾਜ਼ ਚੈਨਲ ਦੀ ਵੀਡੀਓ ਹੈ, ਠੀਕ ਹੈ ਜੀ। ਅਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਸਤੌਜ ਵਾਲੇ ਮਹਾਰਾਜ ਚੁੱਪ ਕਰ ਜਾਣਗੇ। ਜੇ ਇੱਥੋਂ ਦੀ ਐਸ ਵਾਈ ਐਲ ਨਹਿਰ ਵੀ ਕੱਢਣੀ ਕੱਢਣਾ ਚਾਹੂਗਾ ਨਾ ਸੈਂਟਰ, ਇਹ ਚੁੱਪ ਕਰ ਜਾਣਗੇ। ਇਹਨੂੰ ਸਿਰਫ ਆਪ ਲੁੱਟਣ 'ਤੇ ਹੋਇਆ ਪਿਆ, ਮੈਨੂੰ ਇੱਧਰੋਂ ਵੀ ਪੈਸਾ ਆ ਜੇ, ਇੱਧਰੋਂ ਵੀ ਪੈਸਾ ਆ ਜੇ, ਬਸ ਇਸ ਕੰਮ 'ਤੇ ਹੋਇਆ ਪਿਆ, ਠੀਕ ਹੈ ਨਾ। ਤਾਂ ਹੀ ਤਾਂ ਦਸ ਦਸ ਤੋਲੇ, ਵੀਹ ਵੀਹ ਤੋਲੇ, ਪੰਜਾਹ ਪੰਜਾਹ ਤੋਲੇ ਪਾਈ ਫਿਰਦੀਆਂ ਇਹਨਾਂ, ਇਹਦੀ ਸਿਸਟਰ ਪਾਈ ਫਿਰਦੀ ਹੈ, ਇਹਦੀ ਘਰ ਵਾਲੀ ਪਾਈ ਫਿਰਦੀ ਹੈ, ਠੀਕ ਹੈ ਨਾ। ਮਾਤਾ ਸ਼੍ਰੀ ਆਸਟ੍ਰੇਲੀਆ ਦੀ ਫਸਟ ਕਲਾਸ ਦੇ ਵਿੱਚ ਗਿਆਰਾਂ ਵਾਰੀ ਟੂਰ ਕਰ ਲੈਂਦੀ ਹੈ ਆਸਟ੍ਰੇਲੀਆ ਦਾ, ਠੀਕ ਹੈ ਨਾ, ਬਿਜ਼ਨਸ ਤੌਰ 'ਤੇ। ਉਹ ਉਹਦੀ ਰੱਖ ਲਾ।
ਰੱਖ ਲਾ ਭੈਣ ਪੰਜ ਪੰਜ ਕਰੋੜ ਦੀ ਜ਼ਮੀਨ, ਚਾਰ ਏਕੜ ਪਤਾ ਨਹੀਂ ਪੰਜ ਏਕੜ ਜ਼ਮੀਨ ਇਹਦੇ ਨਾਂ ਕਰਵਾ ਦਿੰਦੀ ਗਿਫਟ ਤੌਰ 'ਤੇ। ਇਹ ਜਿਹਾ ਕੌਣ ਗਿਫਟ ਦੇ ਦੂ ਪੰਜ ਕਰੋੜ ਦਾ? ਕੋਈ ਵੀ ਭੈਣ ਭਰਾ ਹੋਵੇ, ਪੰਜ ਪੰਜ ਕਰੋੜ ਦਾ ਗਿਫਟ ਅੱਜ ਤੱਕ ਨਹੀਂ ਸੁਣਿਆ ਸੀ। ਪਰ ਕਿਉਂਕਿ ਇਹ ਮੁੱਖ ਮੰਤਰੀ ਹੈ, ਇਹਨੂੰ ਐ ਬਈ ਇਸ ਟਾਈਮ ਜਿੰਨਾ ਲੁੱਟਣਾ ਲੁੱਟ ਲਓ, ਫਿਰ ਉਸ ਜ਼ਮੀਨ 'ਤੇ ਬਹੁਤ ਵੱਡਾ ਪ੍ਰੋਜੈਕਟ ਖੜ੍ਹਾ ਕਰੂਗਾ। ਜਿਵੇਂ ਸੁਖਵਲਾ ਨੂੰ ਕਹਿਣਾ ਹੁੰਦਾ ਸੀ ਨਾ, ਇਹ ਸੁਖਵਲਾ ਆਪ ਨਾ ਖੜ੍ਹਾ ਕਰਦੇ ਸਤੌਜ ਵਾਲੇ ਮਹਾਰਾਜ, ਠੀਕ ਹੈ ਨਾ। ਇੰਨੀ ਅੱਜ ਤੱਕ ਦੀ ਖਬਰ ਹੈ। ਧੰਨਵਾਦ, ਸਤਿ ਸ੍ਰੀ ਅਕਾਲ। ਇਹਨੂੰ ਜ਼ਰੂਰ ਸ਼ੇਅਰ ਕਰਿਓ।